ਮਜੀਠੀਏ ਨੂੰ ਬਿਆਸ ਵਾਲਾ ਗੁਰਿੰਦਰ ਢਿੱਲੋਂ ਮਿਲਣ ਗਿਆ ਤੇ ਉਹਦੀ ਬੇਲ ਹੋ ਗਈ, ਉਹਨੂੰ ਜ਼ਮਾਨਤ ਮਿਲ ਗਈ। ਤੇ ਕੁਝ ਸਮਾਂ ਪਹਿਲਾਂ ਉਹਦੇ ਕੋਲੇ ਮੋਦੀ ਆਉਂਦਾ ਤੇ ਮੋਦੀ ਨਾਲ ਗੱਲਬਾਤ ਚੱਲਦੀ ਹੈ ਤੇ ਬਾਅਦ ਚ ਲੋਕਾਂ ਨੇ ਗੱਲਾਂ ਚਲਾਈਆਂ ਕਿ ਯਾਰ ਮੋਦੀ ਉਹਦੇ ਕੋਲੇ ਆਇਆ ਤੇ ਉਹ ਮਜੀਠੀਏ ਕੋਲੇ ਗਿਆ, ਵੀ ਗਿੱਟਮਿੱਟ ਹੋ ਗਈ bjp ਦੇ ਨਾਲ, ਤਾਂ ਕਰਕੇ ਮਜੀਠੀਏ ਦੀ ਜ਼ਮਾਨਤ ਹੋ ਗਈ। ਉਹੀ ਦੋਗਲੇ ਲੋਕ ਅੰਮ੍ਰਿਤਪਾਲ ਨੂੰ ਕਹੀ ਜਾਂਦੇ ਨੇ ਕਿ ਇਹ bjp ਨੇ ਪਲਾਂਟ ਕੀਤਾ ਹੋਇਆ। ਉਹ ਭੋਲਿਓ ਲੋਕੋ, ਜੇ bjp ਨੇ ਪਲਾਂਟ ਕੀਤਾ ਹੁੰਦਾ ਤਾਂ ਡਿਬਰੂਗੜ੍ਹ ਨਾ ਬੈਠਾ ਹੁੰਦਾ ਅੱਜ। 3 ਸਾਲ ਹੋ ਗਏ ਤੇ ਫਿਰ ਸਾਲ ਬਾਅਦ ਉਹਦੀ ਜ਼ਮਾਨਤ ਹੋ ਜਾਣੀ ਸੀ। ਜਿਹੜੇ ਬੰਦੇ ਇੱਥੇ bjp ਨਾਲ ਗਿੱਟਮਿੱਟ ਕਰਕੇ ਬਾਹਰ ਆ ਰਹੇ ਨੇ, ਉਹਨਾਂ ਤੁਸੀਂ ਭੰਗੜੇ ਪਾ ਰਹੇ ਹੋ, ਲਲਕਾਰੇ ਮਾਰ ਰਹੇ ਹੋ। ਤੇ ਜਿਹੜਾ ਬੰਦਾ 1700 ਕਿਲੋਮੀਟਰ ਦੂਰ ਅਸਾਮ ਦੀਆਂ ਜੇਲ੍ਹਾਂ 'ਚ ਡਿਬਰੂਗੜ੍ਹ ਬੈਠਾ ਹੈ, ਹਨਾ, ਉਹਨੂੰ ਤੁਸੀਂ bjp ਦਾ ਬੰਦਾ ਕਹੀ ਜਾਂਦੇ ਹੋ। ਉਹ ਭੋਲੇ ਲੋਕੋ ਸਮਝੋ, ਕਿਉਂ ਦੋਗਲੇ ਕਿਰਦਾਰ ਕਰਦੇ ਹੋ? ਇਹ punjab ਨੂੰ ਬਚਾਉਣ ਲਈ ਚੱਲ ਪੋ, ਜੇ ਚੱਲਣਾ ਨਹੀਂ ਪਛਤਾਓਗੇ, ਪਰ ਆ ਦੋਗਲੇ ਕਿਰਦਾਰ ਨਾ ਕਰਿਆ ਕਰੋ। ਆ ਇੱਕ ਬਿੱਟੂ ਹੈ, ਬਿੱਟੂ ਪਹਿਲਾਂ ਇਸੇ congress 'ਚ ਰਹਿੰਦਾ ਸੀ, ਉਦੋਂ congress ਚੰਗੀ ਸੀ, ਪੱਗ ਵੀ ਇਹਨੂੰ ਰਾਹੁਲ ਗਾਂਧੀ ਨੇ ਦਿੱਤੀ ਸੀ। ਅੱਜ bjp 'ਚ ਵਗ ਗਿਆ, ਅੱਜ ਉਹੀ congress ਮਾੜੀ ਹੈ। ਉਹਨੇ sikh ਮਾਰੇ ਐ, ਸਿੱਖਾਂ ਦੇ ਕਤਲ ਕੀਤੇ ਐ, ਸਿੱਖਾਂ ਦੀਆਂ ਪੱਗਾਂ ਨਿਸ਼ਾਨੇ ਤੇ ਨੇ congress ਤੇ। ਦੇਖ ਲਓ, ਇਹ ਦੋਹਰੇ ਕਿਰਦਾਰ ਨੇ।